ਸਤਿ ਸ਼੍ਰੀ ਅਕਾਲ ਪੰਜਾਬ, ਤੁਸੀਂ ਦੇਖ ਰਹੇ ਹੋ ਯੁਵਰਾਜ ਭਾਰਤ ਤੇ ਮੈਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ।
ਸਾਨੂੰ ਗਰਵ ਹੈ ਸਾਡੀ ਆਰਮੀ ਦੇ ਉੱਪਰ, ਤਿੰਨੇ ਫੋਰਸਸ ਦੇ ਉੱਪਰ।
ਜੀ।
ਔਰ ਅੱਜ ਹਰ ਪੰਜਾਬ ਦਾ ਬਾਸ਼ਿੰਦਾ ਜਿਹਦੇ ਡੌਲੇ ਫੁਰਕ ਰਹੇ।
ਸਤਿ ਸ਼੍ਰੀ ਅਕਾਲ ਪੰਜਾਬ, ਤੁਸੀਂ ਦੇਖ ਰਹੇ ਹੋ ਯੁਵਰਾਜ ਭਾਰਤ ਤੇ ਮੈਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਇਸ ਵੇਲੇ ਜੋ ਸਾਡੇ ਦੇਸ਼ ਦੇ ਵਿੱਚ ਹਾਲਾਤ ਬਣੇ ਨੇ, ਜੰਗ ਦੇ ਹਾਲਾਤ ਨੇ ਔਰ ਪਾਕਿਸਤਾਨ ਦੇ ਵੱਲੋਂ ਸੀਜ਼ ਫਾਇਰ ਹੋਣ ਤੋਂ ਬਾਅਦ ਵੀ ਲਗਾਤਾਰ ਜਿਹੜਾ ਨਾਕਾਮ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਹਮਲੇ ਤੇ ਹਮਲੇ ਕੀਤੇ ਜਾ ਰਹੇ ਨੇ। ਸੋ ਇਹਨਾਂ ਜੰਗੀ ਹਾਲਾਤਾਂ ਦੇ ਉੱਤੇ ਗੱਲ ਕਰਨ ਲਈ ਅੱਜ ਸਾਡੇ ਨਾਲ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਜਨਰਲ ਸਕੱਤਰ, ਉੱਘੇ ਸਮਾਜ ਸੇਵਕ ਅਤੇ ਲੇਖਕ, ਜਿਨ੍ਹਾਂ ਨੂੰ ਤੁਸੀਂ ਬੜੇ ਚੰਗੀ ਤਰ੍ਹਾਂ ਜਾਣਦੇ ਹੋ, ਬਹੁਤ ਹੀ ਸਾਡੇ ਸਤਿਕਾਰਯੋਗ। ਅੱਜ ਅਸੀਂ ਉਹਨਾਂ ਦੇ ਨਾਲ ਦੇਸ਼ ਦੇ ਵਿੱਚ ਬਣੇ ਹਾਲਾਤਾਂ ਦੇ ਉੱਤੇ ਗੱਲ ਕਰਾਂਗੇ। ਸੋ ਜਾਫਰ ਜੀ, ਮੈਂ ਸੁਰਿੰਦਰ ਸਹੋਤਾ ਤੁਹਾਡਾ ਸਵਾਗਤ ਕਰਦਾ ਜੀ ਬਹੁਤ-ਬਹੁਤ।
ਬਹੁਤ ਬਹੁਤ ਸਵਾਗਤ ਸਹੋਤਾ ਸਾਹਿਬ ਤੁਹਾਡਾ ਜੀ। ਜੀ ਹਾਂ।
ਜਾਫਰ ਸਾਹਿਬ, ਜਿਵੇਂ ਸਾਰੇ ਅਸੀਂ ਜਾਣਦੇ ਹਾਂ ਕਿ ਤੁਹਾਡਾ ਜਿਹੜਾ ਪਿੰਡ ਹੈ ਉਹ ਸਰਹੱਦ ਤੇ ਹੈ ਔਰ ਸਰਹੱਦੀ ਜਿਹੜੀਆਂ ਮੁਸ਼ਕਲਾਂ ਨੇ ਇਸ ਜੰਗ ਦੇ ਵੇਲੇ, ਮੇਰੇ ਹਿਸਾਬ ਨਾਲ ਉਹਨਾਂ ਨੂੰ ਬਿਹਤਰ ਤੁਹਾਡੇ ਨਾਲੋਂ ਵੱਧ ਕੋਈ ਨਹੀਂ ਜਾਣਦਾ। ਸੋ ਜੋ ਹਾਲਾਤ ਬਣੇ ਨੇ ਦੇਸ਼ ਦੇ ਇਸ ਵੇਲੇ ਕਿ ਸੀਜ਼ ਫਾਇਰ ਹੋਣ ਤੋਂ ਬਾਅਦ ਵੀ ਪਾਕਿਸਤਾਨ ਦੇ ਵੱਲੋਂ ਨਾਕਾਮ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਹਮਲੇ ਤੇ ਹਮਲਾ ਕੀਤਾ ਜਾ ਰਿਹਾ ਹੈ, ਤਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਸਹੋਤਾ ਸਾਹਿਬ, ਇਹ ਹੈ ਕਿ ਜਿਹੜਾ ਸੀਜ਼ ਫਾਇਰ ਹੋਣ ਦੇ ਬਾਵਜੂਦ ਵੀ ਪਾਕਿਸਤਾਨ ਨੇ ਜਿਹੜੀ ਇਹ ਹਰਕਤ ਕੀਤੀ ਆ, ਇਹ ਬਹੁਤ ਨਿੰਦਣਯੋਗ ਆ, ਕਿਉਂਕਿ ਯੂਨਾਈਟਿਡ ਸਟੇਟ ਅਮਰੀਕਾ ਨੇ, ਰਾਸ਼ਟਰਪਤੀ ਜਿਹੜੇ ਨੇ ਡੋਨਾਲਡ ਟਰੰਪ ਜੀ, ਉਹਨਾਂ ਨੇ ਆਪਣਾ ਟਵੀਟ ਕੀਤਾ ਕਿ ਪੂਰੀ ਰਾਤ ਇਸ ਮਸਲੇ ਨੂੰ ਲੈ ਕੇ, ਇਸ ਜੰਗ ਨੂੰ ਲੈ ਕੇ ਜਿਹੜੀ ਆ, ਇਹ ਇਸ ਮਸਲੇ ਨੂੰ ਸੁਲਝਾਉਣ ਵਾਸਤੇ ਪੂਰੀ ਰਾਤ ਸਾਡੀ ਪਾਕਿਸਤਾਨ ਭਾਰਤ ਨਾਲ ਗੱਲਬਾਤ ਚੱਲੀ। ਉਹਦੇ ਬਾਵਜੂਦ ਵੀ, ਉਹਨਾਂ ਦੇ ਟਵੀਟ ਦੇ ਬਾਵਜੂਦ ਵੀ ਪੂਰੇ ਪਾਕਿਸਤਾਨ ਨੇ, ਪੂਰੇ ਇੰਡੀਆ ਨੇ ਥੋੜਾ ਰਿਲੈਕਸ ਮਹਿਸੂਸ ਕੀਤੀ ਕਿ ਅੱਛਾ ਹੋਇਆ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਜਿਹੜੀ ਜੰਗ ਹੈ, ਜੀ, ਉਹ ਲੱਗੇ, ਕਿਉਂਕਿ ਜੰਗ ਜਿਹੜੀ ਆ ਕੋਈ ਮਸਲੇ ਦਾ ਹੱਲ ਨਹੀਂ ਹੁੰਦੀ। ਜੀ। ਔਰ ਇਹਨਾਂ ਨੇ ਤਾਂ ਜੋ ਕੋਝੀ ਹਰਕਤ ਕੀਤੀ ਆ ਪਾਕਿਸਤਾਨ ਨੇ, ਇਹ ਬਹੁਤ ਨਿੰਦਣਯੋਗ ਆ। ਇਹਨਾਂ ਨੇ ਤਾਂ ਪਿੰਡ ਦੀ ਉਹ ਪੰਚਾਇਤ ਵਾਲਾ ਕੰਮ ਕਰਤਾ ਕਿ ਇੱਕ ਵਾਰੀ ਫੈਸਲਾ ਕਰਕੇ ਜਿਹੜਾ ਵਾ ਅਸੀਂ ਚਲੇ ਗਏ ਤੇ ਬਾਅਦ ਦੇ ਵਿੱਚ ਫੇਰ ਵੱਟੇ ਚਲਾਉਣੇ ਸ਼ੁਰੂ ਕਰ ਦਿੱਤੇ। ਜੀ। ਸੋ ਇਸ ਕਰਕੇ ਇਹਨਾਂ ਦੇ ਜਿਹੜੇ ਹਾਲਾਤ ਨੇ, ਨਾ ਤੇ ਆਰਥਿਕ ਪੱਖੋਂ ਪਾਕਿਸਤਾਨ ਦੇ ਠੀਕ ਨੇ, ਤੇ ਨਾ ਇਹਨਾਂ ਦੇ ਮੁਲਕ ਦੇ ਆਪਣੇ ਜਿਹੜੇ ਪਰਸਨਲ ਹਾਲਾਤ ਨੇ, ਜਿਹਨੂੰ ਅਸੀਂ ਕਹਿ ਸਕਨੇ ਕਿ ਇੱਕ ਬੰਨੇ ਬਲੋਚਿਸਤਾਨ ਜਿਹੜਾ ਵਾ ਖੜਾ ਹੋਇਆ ਕਿ ਸਾਨੂੰ ਵੱਖਰਾ ਮੁਲਕ ਚਾਹੀਦਾ, ਇੱਕ ਬੰਨੇ ਸਿੱਧੇ ਸ਼ਬਦਾਂ 'ਚ ਮੈਂ ਕਹਾਂ ਕਿ ਇਹਨਾਂ ਕੋਲ ਜਹਾਜ਼ਾਂ ਵਿੱਚ ਤੇ ਟੈਂਕਾਂ ਦੇ ਵਿੱਚ ਤੇਲ ਪਵਾਉਣ ਜੋਗਾ ਜਿਹੜਾ ਵਾ ਇਹਨਾਂ ਕੋਲ ਪੈਸੇ ਨਹੀਂ ਹੈਗੇ।
ਪੈਸੇ ਨਹੀਂ।
ਔਰ ਇਹ ਸਿਰਫ ਫੋਕੀ ਆਕੜ ਜਿਹੜੀ ਆ, ਫੋਕੀ ਬੜਕ ਜਿਹੜੀ ਆ, ਲਈ ਫਿਰਦੇ ਨੇ। ਜਿਹੜਾ ਫੌਜ ਦਾ ਚੀਫ ਆ, ਉਹਦੀ ਪ੍ਰਾਈਮ ਮਿਨਿਸਟਰ ਦੇ ਨਾਲ ਕੋਈ ਜੁਗਲਬੰਦੀ ਨਹੀਂ ਹੈਗੀ।
ਜੀ।
ਫੌਜ ਦਾ ਚੀਫ ਜਿਹੜਾ ਹੈ, ਉਹ ਪ੍ਰਾਈਮ ਮਿਨਿਸਟਰ ਦੀ ਕੋਈ ਵੀ ਗੱਲ ਮੰਨਣ ਨੂੰ ਤਿਆਰ ਨਹੀਂ ਹੈਗਾ।
ਜੀ, ਬਿਲਕੁਲ।
ਹਾਲਾਂਕਿ ਜੇ 3 ਦਿਨ ਉਹਨਾਂ ਟਰਾਈ ਕਰਕੇ ਜੋ ਕੁਝ ਦੇਖਿਆ ਕਿ ਸਾਡੇ ਮੁਲਕ ਦੇ ਜੋ ਇਸ ਟਾਈਮ ਆਰਮੀ ਪਾਵਰ ਹੈ ਸਾਡੀ, ਮਿਲਟਰੀ ਪਾਵਰ ਹੈ ਸਾਡੀ, ਉਹਨੂੰ ਇਹਨਾਂ ਆਪਣੇ ਪਿੰਡੇ ਤੇ ਹੰਢਾਇਆ।
ਜੀ।
ਇਹਨਾਂ ਦੀਆਂ ਜਿੱਥੇ ਟੈਰਰਿਸਟ ਦੇ ਇਹਨਾਂ ਦੇ ਅੱਡੇ ਚੱਲਦੇ ਪਏ ਨੇ, ਨੌ ਟਿਕਾਣਿਆਂ ਦੇ ਉੱਪਰ ਸਾਡੇ ਆਰਮੀ ਨੇ, ਸਾਡੇ ਏਅਰ ਫੋਰਸ ਨੇ ਜਿਹੜੇ ਨੇ ਉੱਥੇ ਹਮਲੇ ਕੀਤੇ।
ਜੀ।
ਉਹਨਾਂ ਨੂੰ ਨੇਸਤੋ ਨਾਬੂਦ ਕੀਤਾ ਹੈ। ਔਰ ਇਹਨਾਂ ਨੂੰ ਅਜੇ ਵੀ ਅਕਲ ਨਹੀਂ ਆਈ। ਜਿੰਨੇ ਵੀ ਇਹਨਾਂ ਨੇ ਮਿਜ਼ਾਈਲਾਂ ਸਾਡੇ ਤੇ ਦਾਗੀਆਂ ਨੇ, ਉਹ ਹਵਾ ਦੇ ਵਿੱਚ ਹੀ ਉਹਨਾਂ ਨੂੰ ਖਤਮ ਕੀਤਾ ਗਿਆ।
ਜਿਵੇਂ ਜਾਫਰ ਸਾਹਿਬ ਤੁਸੀਂ ਗੱਲ ਕਰ ਰਹੇ ਹੋ ਕਿ ਜਿੰਨੀਆਂ ਵੀ ਮਿਜ਼ਾਈਲਾਂ ਆਈਆਂ, ਤਾਂ ਇੱਥੇ ਇੱਕ ਸਵਾਲ ਹੈ ਕਿ ਅਕਸਰ ਹੀ ਨਾ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਇਹ ਗੱਲ ਕਰ ਰਹੇ ਨੇ ਕਿ ਸ਼ਾਇਦ ਇਹ ਜਿਹੜੀਆਂ ਇਦਾਂ ਦੀਆਂ ਹਰਕਤਾਂ ਕੁਝ ਹੋਇਆ ਹੀ ਨਹੀਂ, ਪਰ ਜਿਹੜਾ ਸਾਡਾ S-400 ਹੈ, ਕਿਉਂਕਿ ਜਿੰਨੇ ਵੀ ਡਰੋਨ ਆਏ, ਜਿੰਨੀਆਂ ਵੀ ਮਿਜ਼ਾਈਲਾਂ ਆਈਆਂ, ਤਾਂ ਮੈਂ ਕਹਿੰਦਾ ਕਿ ਉਹ ਸਾਡੇ ਖਾਸ ਕਰਕੇ ਕਿਉਂਕਿ ਆਪਾਂ ਸਰਹੱਦੀ ਪੰਜਾਬ ਦੇ ਆ, ਤੇ ਸਾਡੇ ਪੰਜਾਬੀਆਂ ਲਈ ਤੇ ਬੜੀ ਇੱਕ ਖੁਸ਼ੀ ਦੀ ਗੱਲ ਵੀ ਸੀ ਕਿ ਕੋਈ ਵੀ ਜਿਹੜਾ ਪਾਕਿਸਤਾਨ ਦੀ ਉਹ ਮਿਜ਼ਾਈਲ ਸੀ ਜਾਂ ਜਿਹੜਾ ਉਹ ਡਰੋਨ ਸੀ, ਉਹਦੇ ਨਾਲ ਸਾਡੇ ਇੱਥੇ ਕੋਈ ਬਾਹਲਾ ਨੁਕਸਾਨ ਨਹੀਂ ਹੋਇਆ। ਤੇ ਜਾਫਰ ਸਾਹਿਬ, ਇੱਕ ਜਿਹੜੀ ਤੁਸੀਂ ਗੱਲ ਆਪਾਂ ਕਰ ਰਹੇ ਹਾਂ ਕਿ ਜਿਹੜਾ ਪਾਕਿਸਤਾਨ ਦਾ, ਚਾਹੇ ਉਹ ਚੀਫ ਆਰਮੀ ਹੈ ਜਾਂ ਪਾਕਿਸਤਾਨ ਦੇ ਜਿਹੜਾ ਇਸ ਵੇਲੇ ਰਾਜਨੀਤਿਕ ਜਿਹੜਾ ਮਾਹੌਲ ਹੈ, ਉਹ ਬੜਾ ਹੀ ਜਿਹੜਾ ਉਹ ਲੋ ਲੈਵਲ ਦਾ ਹੈ। ਪਰ ਉੱਥੇ ਹੀ ਇੱਕ ਗੱਲ ਹੈ ਕਿ ਇਹ ਬਾਰ-ਬਾਰ ਜਿਹੜੀਆਂ ਨਾਕਾਮ ਹਰਕਤਾਂ ਜਿਹੜੀਆਂ ਉਹ ਪਾਕਿਸਤਾਨ ਕਿਉਂ ਕਰਦਾ ਹੈ?
ਪਹਿਲੀ ਗੱਲ ਤੇ ਇਹ ਜਿਹੜਾ ਸਾਡਾ S-400 ਹੈ,
ਜੀ।
ਇਹ ਟੈਕਨੋਲੋਜੀ ਸਾਡੀ ਰਸ਼ੀਆ ਦੀ ਟੈਕਨੋਲੋਜੀ ਆ। ਇਹ 2008 ਦੇ ਵਿੱਚ ਕਾਂਗਰਸ ਦੀਆਂ ਸਰਕਾਰਾਂ ਵੇਲੇ ਜਦੋਂ ਸਾਡੇ ਡਾਕਟਰ ਮਨਮੋਹਨ ਸਿੰਘ ਜੀ ਸੀ, ਇਹ MTCR ਜਿਹੜੀ ਇੱਕ ਸੰਸਥਾ ਹੈ ਵਿਸ਼ਵ ਦੀ, ਉਹਦੇ ਵਾਸਤੇ ਕਾਂਗਰਸ ਦੀ ਸਰਕਾਰ ਨੇ ਅਪਲਾਈ ਕੀਤਾ ਸੀ, ਜਿਹਨੂੰ ਜਾ ਕੇ 2016 ਦੇ ਵਿੱਚ ਸਾਨੂੰ ਅਪਰੂਵਲ ਮਿਲੀ ਸੀ, ਸਾਡੇ ਦੇਸ਼ ਨੂੰ, ਇੰਡੀਆ ਨੂੰ।
ਜੀ। ਜੀ।
ਔਰ 2018 ਦੇ ਵਿੱਚ ਸਾਡੀ ਰਸ਼ੀਆ ਦੇ ਨਾਲ ਜਿਹੜੀ ਡੀਲ ਹੋਈ ਸੀ, ਔਰ ਜਿਹੜਾ ਵਰਜਨ ਸਾਨੂੰ ਮਿਲਿਆ ਸੀ 2020 ਦੇ ਵਿੱਚ, ਸਾਨੂੰ ਇਹਦੀ ਡਿਲੀਵਰੀ ਜਿਹੜੀ ਸੀ ਸਾਡੀ ਆਰਮੀ ਨੂੰ, ਸਾਡੇ ਦੇਸ਼ ਨੂੰ ਮਿਲੀ ਹੈ। ਔਰ ਇਸ ਟੈਕਨੀਕ ਨੂੰ ਮੈਂ ਜੇ ਤੁਹਾਨੂੰ ਦੱਸਾਂ ਤੇ ਇਹ 360 ਡਿਗਰੀ ਤੇ ਕੰਮ ਕਰਦੀ ਆ। ਇਹ ਪੂਰੇ ਵਿਸ਼ਵ ਦੇ ਵਿੱਚ ਇਹ ਜਿਹੜੀ ਸਾਡੀ S-400 ਹੈ, ਇਹ ਕਿਸੇ ਕੋਲ ਵੀ ਨਹੀਂ ਹੈ।
ਠੀਕ ਹੈ।
ਔਰ MTCR ਜਿਹੜਾ ਮੈਂਬਰਸ਼ਿਪ ਆ, ਸਾਡੇ ਮੁਲਕ ਨੂੰ 2016 ਦੇ ਵਿੱਚ ਮਿਲੀ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਇਹ ਮੈਂਬਰਸ਼ਿਪ ਚਾਈਨਾ ਕੋਲ ਵੀ ਨਹੀਂ ਹੈਗੀ। ਸਿਰਫ ਇੰਡੀਆ ਜਿਹੜਾ 35ਵਾਂ ਮੁਲਕ ਹੈ, 35 ਮੁਲਕਾਂ ਵਿੱਚ ਹੈ ਵਿਸ਼ਵ ਭਰ ਦੇ ਵਿੱਚ ਮੈਂਬਰਸ਼ਿਪ, 35ਵਾਂ ਜਿਹੜਾ ਮੁਲਕ ਹੈ ਇਹ ਸਾਡਾ। ਔਰ ਜਿਹੜਾ ਇਹ ਏਅਰ ਡਿਫੈਂਸ ਸਿਸਟਮ ਹੈ, ਇਹ ਪਾਕਿਸਤਾਨ ਕੋਲ ਵੀ ਹੈ।
ਜੀ।
ਉਹਨਾਂ ਕੋਲ ਹੈ HQ-9, ਉਹ ਚਾਈਨਾ ਕੋਲ ਉਹਨਾਂ ਲਿਆ।
ਠੀਕ ਹੈ ਜੀ।
ਔਰ ਉਹਨਾਂ ਕੋਲ ਉਹ ਮੈਂਬਰਸ਼ਿਪ ਨਹੀਂ ਹੈ ਉਹਨਾਂ ਕੋਲ, MTCR ਦੀ ਮੈਂਬਰਸ਼ਿਪ ਉਹਨਾਂ ਕੋਲ ਨਹੀਂ ਹੈ। ਈਵਨ ਕਿ ਚਾਈਨਾ ਕੋਲ ਵੀ ਹੈ, ਉਹਨਾਂ ਕੋਲ ਹੈ S-300।
S-300।
ਔਰ ਉਹ ਉਹਨਾਂ ਕੋਲ ਮੈਂਬਰਸ਼ਿਪ ਨਹੀਂ ਹੈ ਚਲਾਉਣ ਵਾਸਤੇ।
ਠੀਕ ਹੈ।
ਔਰ ਜਿਹੜਾ ਸਾਡੇ ਕੋਲ S-400 ਹੈ ਕਿ 360 ਡਿਗਰੀ ਤੇ ਕੰਮ ਕਰਦਾ।
ਕੰਮ ਕਰਦਾ।
ਅਮਰੀਕਾ ਵਰਗੇ ਜਿਹੜੇ ਵੀਟੋ ਪਾਵਰ ਨੇ, ਜਿਹਨਾਂ ਨੂੰ ਅਸੀਂ ਸਰਪੰਚ ਕਹਿੰਦੇ ਪੰਜਾਬੀ ਚ, ਉਹਨਾਂ ਕੋਲ ਜਿਹੜੀ ਪਾਵਰ ਆ, ਉਹ ਇੱਕ ਤਰਫਾ ਫਾਇਰ ਕਰ ਸਕਦੀ ਆ।
ਜੀ, ਜੀ।
ਸਾਡੀ ਜਿਹੜੀ S-400 ਆ, ਇਹ 360 ਡਿਗਰੀ ਤੇ ਜਿੱਧਰੋਂ ਵੀ ਦੁਸ਼ਮਣ ਹਮਲਾ ਕਰੇਗਾ, ਉਧਰ ਨੂੰ ਹੀ ਚੱਲ ਸਕਦੀ ਆ। ਜੇ ਸਾਡੇ ਪੰਜਾਬ ਅੱਜ ਖਾਸ ਕਰਕੇ ਸਾਡਾ ਜਿਹੜਾ ਪੰਜਾਬ ਤੇ ਹਮਲੇ ਹੋਏ ਨੇ, ਜੀ। ਵੱਖ-ਵੱਖ ਮਿਜ਼ਾਈਲਾਂ ਦੇ, ਅਸੀਂ ਵੀ ਦੇਖਿਆ, ਅਸੀਂ ਪਿੰਡਾਂ ਦੇ ਰਹਿਣ ਵਾਲੇ ਲੋਕ ਆ, ਅਸੀਂ ਸਾਡੇ ਖੇਤਾਂ ਵਿੱਚ ਡਿੱਗੇ ਨੇ, ਜੀ। ਉਹ ਮਿਜ਼ਾਈਲਾਂ ਉਹਨਾਂ ਦੀਆਂ। ਅਗਰ ਉਹ ਇਹ ਸਾਡੇ ਕੋਲ S-400 ਨਾ ਹੁੰਦਾ ਤਾਂ ਬਹੁਤ ਵੱਡੀ ਤਬਾਹੀ ਜਿਹੜੀ ਪੰਜਾਬ ਦੇ ਵਿੱਚ ਇਹਨਾਂ ਪਾਕਿਸਤਾਨ ਵਾਲਿਆਂ ਨੇ ਕਰਨੀ ਸੀ ਜੀ।
ਸੋ ਤੁਸੀਂ ਦੇਖ ਰਹੇ ਹੋ ਕਿ ਸਭ ਤੋਂ ਵੱਡੀ ਜਿਹੜੀ ਜਾਣਕਾਰੀ ਜਾਫਰ ਸਾਹਿਬ ਦੇ ਕੋਲੋਂ ਅੱਜ ਸਾਨੂੰ ਇੱਕ ਜਿਹੜੀ ਮਿਲ ਰਹੀ ਹੈ ਕਿ ਪਾਕਿਸਤਾਨ ਦੇ ਕੋਲ ਵੀ ਇਹ ਸਿਸਟਮ ਹੈ, ਜਿਹੜੀਆਂ ਮਿਜ਼ਾਈਲਾਂ ਨੂੰ ਡਿਫਿਊਜ਼ ਕਰਨ ਵਾਲਾ ਸਿਸਟਮ ਉਹਨਾਂ ਕੋਲ ਵੀ ਹੈ, ਪਰ ਉਹਨਾਂ ਕੋਲ ਪਰਮਿਸ਼ਨ ਨਹੀਂ ਆ। ਸੋ ਸਾਡੇ ਭਾਰਤ ਦੇ ਕੋਲ ਇਹ ਪਰਮਿਸ਼ਨ ਹੈ। ਜਾਫਰ ਸਾਹਿਬ, ਪਿੰਡਾਂ ਦੀ ਜੇ ਆਪਾਂ, ਤੁਸੀਂ ਸਰਹੱਦੀ ਖੇਤਰ ਦੀ ਗੱਲ ਕੀਤੀ ਹੈ ਕਿ ਕਿਉਂਕਿ ਤੁਹਾਡੇ ਖੇਤਾਂ 'ਚ ਇਹ ਜੋ ਵੀ ਉਹਨਾਂ ਦੇ ਮਲਬੇ ਡਿੱਗੇ ਨੇ, ਤਾਂ ਇਸ ਵੇਲੇ ਕਿਉਂਕਿ ਤੁਸੀਂ ਪਿੰਡਾਂ ਦੇ ਵਿੱਚ ਵਿਚਰ ਰਹੇ ਹੋ, ਤਾਂ ਪਿੰਡਾਂ ਦੇ ਕੀ ਹਾਲਾਤ ਨੇ? ਪਿੰਡਾਂ ਦੇ ਜਿਹੜੇ ਲੋਕ ਨੇ, ਕੀ ਉਹਨਾਂ ਦੇ ਵਿੱਚ ਕੋਈ ਸਹਿਮ ਹੈ, ਕੋਈ ਡਰ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਚਿੰਤਾ ਵਾਲਾ ਕੋਈ ਵਿਸ਼ਾ ਹੈ ਉਹਨਾਂ ਦੇ ਅੰਦਰ?
ਦੇਖੋ, ਚਿੰਤਾ ਤਾਂ ਡਰ ਤੇ ਜਿਹੜਾ ਖੌਫ ਦਾ ਮਾਹੌਲ ਹੈ, ਉਹ ਤੇ ਹਰ ਇੱਕ ਇਨਸਾਨ ਨੂੰ ਹੁੰਦਾ ਹੀ ਹੈ।
ਜੀ।
ਪਰ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਾਡੇ ਪੰਜਾਬੀ ਤਾਂ ਜੰਗ ਨੂੰ ਇੰਜੋਏ ਕਰ ਰਹੇ।
ਜੀ, ਬਿਲਕੁਲ, ਬਿਲਕੁਲ।
ਔਰ ਮੈਂ ਤਕਰੀਬਨ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਹਾਂ ਅਸੀਂ ਸਾਰੇ, ਔਰ ਸਾਡੇ ਜਿਹੜੇ ਲੋਕ ਨੇ, ਜਦੋਂ ਕਿਤੇ ਧਮਾਕੇ ਦੀ ਆਵਾਜ਼ ਆਉਂਦੀ ਹੈ ਤਾਂ ਸਾਰਾ ਪਿੰਡ ਕੋਠੇ ਤੇ ਚੜ੍ਹ ਕੇ ਦੇਖ ਰਿਹਾ ਹੁੰਦਾ, ਜਿਸ ਤਰ੍ਹਾਂ ਦੀਵਾਲੀ ਦੇ ਪਟਾਕੇ ਚੱਲ ਰਹੇ ਨੇ।
ਬਿਲਕੁਲ।
ਕਿਉਂਕਿ ਉਹਨਾਂ ਨੂੰ ਗਰਵ ਹੈ ਆਪਣੀ ਫੌਜ ਦੇ ਉੱਪਰ, ਆਪਣੇ ਆਰਮੀ ਦੇ ਉੱਪਰ, ਆਪਣੀ S-400 ਦੇ ਉੱਪਰ ਉਹਨਾਂ ਨੂੰ ਗਰਵ ਆ ਕਿ ਇਹਨਾਂ ਨੇ ਸਾਨੂੰ ਕੁਝ ਨਹੀਂ ਹੋਣ ਦੇਣਾ। ਸੋ ਪਾਕਿਸਤਾਨ ਜਿਹੜਾ ਵਾ, ਇਹ ਜਾਣ ਕੇ ਆਪਣੇ ਜਿਹੜੇ ਪੈਸੇ ਨੇ ਵੇਸਟ ਕਰ ਰਿਹਾ ਹੈ ਕਿ ਉਹਨਾਂ ਨੂੰ ਪਤਾ ਹੈ ਕਿ S-400 ਨੇ ਤੇ ਇੰਡੀਅਨ ਆਰਮੀ ਤਾਂ ਪਹਿਲੇ ਨਹੀਂ ਸੀ ਮਾਣ, ਜਦੋਂ ਇਹਨਾਂ ਨੇ 65 ਦੇ ਵਿੱਚ ਜਾਂ 71 ਦੇ ਵਿੱਚ ਟਰਾਈ ਕਰਕੇ ਦੇਖੀ ਹੈ ਕਿ ਉਦੋਂ ਇਹਨਾਂ ਦੇ ਘੁਟਨੇ ਲਵਾਏ ਨੇ, ਜਦੋਂ S-400 ਨਹੀਂ ਸੀ ਹੈਗਾ ਇਹਨਾਂ ਕੋਲ।
ਜੀ, ਜੀ,
ਹੁਣ ਤਾਂ ਬਹੁਤ ਵੱਡੀ ਪਾਵਰ ਹੈ ਇੰਡੀਆ। ਸੋ ਇਸ ਕਰਕੇ ਜਾਣ ਜਾਣ ਕੇ ਉਹ ਕੰਡਿਆਂ ਦੇ ਵਿੱਚ ਸਿਰ ਫਸਾਉਣ ਦੀ ਇਹਨਾਂ ਨੂੰ ਆਦਤ ਹੈ। ਮੈਨੂੰ ਲੱਗਦਾ ਕਿ ਇਹਨਾਂ ਨੂੰ ਆਦਤ ਤੋਂ ਬਾਜ਼ ਆ ਜਾਣਾ ਚਾਹੀਦਾ ਔਰ ਸ਼ਾਂਤੀ ਨਾਲ ਬੈਠਣਾ ਚਾਹੀਦਾ, ਕਿਉਂਕਿ ਇਹ ਕੁਝ ਨਹੀਂ ਇੰਡੀਆ ਦਾ ਵਿਗਾੜ ਸਕਦੇ ਔਰ ਨਾ ਹੀ ਅਗਾਂਹ ਤੋਂ ਵਿਗਾੜ ਸਕਦੇ।
ਇੱਕ ਗੱਲ ਮੈਂ ਪੁੱਛਣਾ ਚਾਹਾਂਗਾ ਜਾਫਰ ਸਾਹਿਬ, ਕਿ ਜਿੱਦਾਂ ਸੀਜ਼ ਫਾਇਰ ਤੋਂ ਬਾਅਦ ਇਹ ਹੁਣ ਜਿਹੜਾ ਹਮਲੇ ਕੀਤੇ ਜਾ ਰਹੇ ਆ, ਤੇ ਅਕਸਰ ਹੀ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ, ਇਹ ਸਵਾਲ ਸਾਡੇ ਪੰਜਾਬੀਆਂ ਦਾ ਹੀ ਹੈ ਖਾਸ ਕਰਕੇ, ਕਿਉਂਕਿ ਰਡਾਰ ਤੇ ਅਸੀਂ ਹਾਂ, ਤਾਂ ਕੀ ਅੱਗੇ ਕੋਈ ਇਦਾਂ ਦੇ ਹਾਲਾਤ ਬਣ ਸਕਦੇ ਆ ਕਿ ਕੋਈ ਜੰਗ ਦਾ ਮਾਹੌਲ ਜਾਂ ਕੋਈ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਹੈ ਕਿ ਨਹੀਂ ਲੋੜ ਹੈ? ਕਿਉਂਕਿ ਅਸੀਂ ਦੇਖਿਆ ਰਾਤ ਨੂੰ ਵੀ ਜਿਹੜਾ ਇੱਕਦਮ ਤੋਂ ਬਲੈਕ ਆਊਟ ਹੋ ਗਿਆ, ਔਰ ਜਦੋਂ ਅਸੀਂ ਦੇਖਦੇ ਹਾਂ ਕਿ ਅਰਲੀ ਮਾਰਨਿੰਗ ਜਿਹੜਾ ਹੈ 4 ਵਜੇ ਦੇ ਕਰੀਬ, 4, 4:15 ਦੇ ਕਰੀਬ ਫਿਰ ਤੋਂ ਡਰੋਨ ਵੀ ਦਿਖਾਈ ਦਿੱਤੇ ਔਰ ਬਲਾਸਟ ਦੀਆਂ ਕੁਝ ਜਿਹੜੀਆਂ ਵਾ ਉਹ ਆਵਾਜ਼ਾਂ ਵੀ ਆਈਆਂ। ਤਾਂ ਕੀ ਅਜੇ ਵੀ ਅਸੀਂ ਸੋਚੀਏ ਕਿ ਜੰਗਬੰਦੀ ਹੋਣ ਤੋਂ ਬਾਅਦ ਵੀ ਜੰਗ ਜਾਰੀ ਹੈ?
ਦੇਖੀਏ, ਸਾਡਾ ਪ੍ਰਸ਼ਾਸਨ ਜਿਹੜਾ ਹੈ, ਉਹ ਆਪਣੀ ਬਹੁਤ ਵਧੀਆ ਭੂਮਿਕਾ ਨਿਭਾ ਰਿਹਾ।
ਜੀ।
ਜੋ ਉਹਨਾਂ ਦੀ ਡਿਊਟੀ ਆ, ਜੋ ਉਹਨਾਂ ਦਾ ਫਰਜ਼ ਹੈ, ਉਹਨੂੰ ਬੜਾ ਭਲੀ ਭਾਂਤੀ ਅਸੀਂ ਸਾਰੇ ਜਾਣਦੇ ਹਾਂ ਕਿ ਉਹ ਆਪਣੀ ਡਿਊਟੀ ਨਿਭਾ ਰਹੇ ਨੇ, ਕਿਉਂਕਿ ਸਾਡਾ ਅਜੇ ਤੱਕ ਪੰਜਾਬ ਦੇ ਵਿੱਚ ਕੋਈ ਜਾਨੀ ਮਾਲੀ ਜਿਹੜਾ ਨੁਕਸਾਨ ਅਜੇ ਨਜ਼ਰ ਨਹੀਂ ਆ ਰਿਹਾ।
ਜੀ।
ਪਰ ਫਿਰ ਵੀ ਉਹਨਾਂ ਨੇ ਸੁਚੇਤ ਰਹਿਣ ਵਾਸਤੇ ਕੁਝ ਗਾਈਡਲਾਈਨ ਦਿੱਤੀਆਂ ਨੇ ਸਾਨੂੰ ਪੰਜਾਬੀ ਨੂੰ, ਸਾਡੇ ਪੰਜਾਬ ਨੂੰ, ਕਿਉਂਕਿ ਸਾਰਾ ਤਕਰੀਬਨ ਪਠਾਨਕੋਟ ਤੋਂ ਲੈ ਕੇ ਤੇ ਫਿਰੋਜ਼ਪੁਰ ਤੱਕ, ਅਗਲੇ ਬੰਨੇ ਤੱਕ ਅਸੀਂ ਚਲੇ ਜਾਂਦੇ ਹਾਂ।
ਜੀ, ਕਾਫੀ ਕਾਫੀ ਲੰਬਾ ਖੇਤਰ।
ਅੱਗੇ ਤੱਕ ਖੇਤਰ ਜਿੰਨਾ ਵੀ ਸਾਡੀ ਬਾਰਡਰ ਬੈਲਟ ਲੱਗਦੀ ਆ, ਸਾਰਿਆਂ ਨੂੰ ਉਹ ਬਲੈਕ ਆਊਟ ਦਾ ਜਿਹੜਾ ਉਹਨਾਂ ਨੇ ਮੈਸੇਜ ਦਿੱਤਾ, ਹੂਟਰ ਵੱਜਣਾ, ਉਹ ਪੂਰੀ ਸਾਡੇ ਜ਼ਿਲ੍ਹਾ ਕਲੈਕਟਰ ਸਾਹਿਬ ਨੇ ਸਾਰਿਆਂ ਨੂੰ ਗਾਈਡਲਾਈਨ ਦਿੱਤੀਆਂ ਹੋਈਆਂ ਨੇ ਔਰ ਪੰਜਾਬੀ ਭਲੀ ਭਾਂਤੀ ਉਹਨੂੰ ਜਿਹੜੇ ਨੇ ਫਾਲੋ ਵੀ ਕਰ ਰਹੇ ਨੇ।
ਜੀ।
ਪਰ ਜਿੱਥੋਂ ਤੱਕ ਪਾਕਿਸਤਾਨ ਦੀ ਗੱਲ ਹੈ, ਸਾਡੀ ਅੱਗੇ ਰਸਤੇ 'ਚ ਗੱਲ ਕੱਟੀ ਗਈ ਸੀ। ਅੱਜ ਦੇਖ ਰਹੇ ਸੀ, ਸੁਣ ਵੀ ਰਹੇ ਸੀ ਕਿ IMF ਤੋਂ ਫੇਰ ਇਹਨਾਂ 1 ਬਿਲੀਅਨ ਡਾਲਰ ਜਿਹੜਾ ਵਾ ਕਰਜ਼ਾ ਚੱਕਿਆ ਵਾ।
ਜੀ, ਕਰਜ਼ੇ ਨਾਲ ਤਾਂ ਪਹਿਲਾਂ ਹੀ ਬਿਲਕੁਲ, ਬਿਲਕੁਲ।
ਕਿਉਂਕਿ ਸਿਸਟਮ ਤੇ ਸਾਰਾ ਕਰਜ਼ੇ ਨਾਲ ਚੱਲ ਰਿਹਾ ਨਾ। ਆਰਥਿਕ ਪੱਖੋਂ ਤੇ ਬਹੁਤ ਜ਼ਿਆਦਾ ਖੋਖਲਾ ਹੋਇਆ ਪਿਆ ਨਾ। ਆਟਾ ਕੀ ਰੇਟ ਆ ਉੱਥੇ, ਉੱਥੋਂ ਦੇ ਲੋਕਾਂ ਦੇ ਕੀ ਹਾਲਾਤ ਨੇ, ਕਿਹੋ ਜਿਹੀ ਜ਼ਿੰਦਗੀ ਉਹ ਜਿਹੜੇ ਨੇ ਕੱਟ ਰਹੇ ਨੇ।
ਬਿਲਕੁਲ ਜੀ।
ਔਰ ਪਹਿਲੇ ਵੀ ਜਿਹੜਾ IMF ਦੇ ਕੋਲ ਦਾ ਲੋਨ ਹੈ ਇਹਨਾਂ ਦਾ, ਮੇਰੇ ਖਿਆਲ ਨਾਲ 2.41 ਲੱਖ ਕਰੋੜ ਦਾ ਇਹਨਾਂ ਦੇ ਉੱਪਰ ਲੋਨ ਹੈ।
ਕਰਜ਼ਾ ਹੈ ਜੀ, ਬਿਲਕੁਲ ਜੀ।
ਉਹ ਮੈਂ ਸੁਣ ਰਿਹਾ ਸੀ ਇੱਕ ਗੱਲ ਡਿਬੇਟ ਦੇ ਵਿੱਚ ਕਿ ਜਿਹੜਾ ਲੈ ਕੇ ਠੂਠਾ ਇਹ ਜਾਂਦੇ ਆ ਨਾ ਵੱਖ-ਵੱਖ ਦੇਸ਼ਾਂ ਤੋਂ ਮੰਗਣ ਵਾਸਤੇ, ਉਹਦੇ ਵਿੱਚ ਵੀ ਛੇਕ ਹੈ। ਉਹਦਾ ਕਾਰਨ ਕੀ ਹੈ ਕਿ ਵਿਆਜ ਤਾਰਨ ਜੋਗਾ ਵੀ ਇਹਨਾਂ ਕੋਲ ਪੈਸਾ ਨਹੀਂ ਹੈਗਾ। ਮੈਂ ਅੱਗੇ ਵੀ ਬੇਨਤੀ ਕਰ ਚੁੱਕਾ ਕਿ ਇਹਨਾਂ ਕੋਲ ਜਹਾਜ਼ਾਂ ਦੇ ਵਿੱਚ ਤੇਲ ਪਾਉਣ ਨੂੰ, ਟੈਂਕਾਂ ਦੇ ਵਿੱਚ ਤੇਲ ਪਾਉਣ ਨੂੰ ਕੋਈ ਪੈਸਾ ਤੇ ਹੈਗਾ ਨਹੀਂ ਆ। ਉਹ ਵਿਚਾਰਾ ਜਿਹੜਾ ਪ੍ਰਾਈਮ ਮਿਨਿਸਟਰ ਆ, ਹਾਂਜੀ, ਉਹ ਪੂਰਾ ਇਸ ਟਾਈਮ ਖਪਿਆ ਪਿਆ, ਤਪਿਆ ਪਿਆ। ਮੇਰੇ ਹਿਸਾਬ ਨਾਲ ਉਹਦਾ ਮਸ਼ੀਨ ਲਾ ਕੇ ਉਹਦਾ ਬਲੱਡ ਪ੍ਰੈਸ਼ਰ ਚੈੱਕ ਕਰ ਦਿੱਤਾ ਜਾਏ ਤਾਂ 200 ਤੋਂ ਪਲੱਸ ਆ।
ਜੀ, ਬਿਲਕੁਲ।
ਠੀਕ ਹੈ। ਹੁਣ ਆਰਮੀ ਚੀਫ ਜਿਹੜਾ ਹੈ, ਉਹ ਰਿਟਾਇਰਮੈਂਟ ਲੈਣ ਨੂੰ ਤਿਆਰ ਨਹੀਂ, ਕਿਉਂਕਿ ਔਰ ਜੋ ਕੁਝ ਸਿਸਟਮ ਉਹਨੇ ਘੋਲਿਆ ਵਾ ਜਾਂ ਇਹਨਾਂ ਦੀ ਪ੍ਰਥਾ ਵਾ, ਜੀ। ਚਾਹੇ ਉਹ ਪ੍ਰਾਈਮ ਮਿਨਿਸਟਰ ਹੈ, ਚਾਹੇ ਉਹ ਆਰਮੀ ਚੀਫ ਹੈ, ਇਹਨਾਂ ਦੀ ਪ੍ਰਥਾ ਵਾ ਕਿ ਜਾਂ ਤੇ ਉਹਦੀ ਗ੍ਰਿਫਤਾਰੀ ਹੋਏਗੀ, ਇਹਨਾਂ ਦੇ ਘਪਲੇ ਜਾਂ ਇਹਨਾਂ ਨੇ ਕੰਮ ਹੀ ਸਿਸਟਮ ਹੀ ਇਹੋ ਜਿਹੇ ਕੀਤੇ ਹੁੰਦੇ ਆ, ਕਿਸ ਤਰ੍ਹਾਂ ਉਗਰਵਾਦ ਨੂੰ ਪਨਾਹ ਦਿੱਤੀ ਆ ਇਹਨਾਂ ਨੇ, ਕਿਸ ਤਰ੍ਹਾਂ ਇਹ ਸਾਰਾ ਸਿਸਟਮ ਰਲ ਕੇ, ਜਿਹਨੂੰ ਅਸੀਂ ਕਹਿ ਸਕਦੇ ਨੂਰਾ ਕੁਸ਼ਤੀ ਕਰਦੇ ਆ ਆਪਸ ਵਿੱਚ ਦੀ, ਔਰ ਕਿਸ ਤਰ੍ਹਾਂ, ਕਿਉਂਕਿ ਟੈਰਰਿਸਟ ਕੰਟਰੀ ਵੈਸੇ ਤਾਂ ਡਿਕਲੇਅਰ ਹੋਣ ਵਾਲੀ ਹੀ ਹੈ। ਬਿਲਕੁਲ। ਭਾਰਤ ਨੇ ਤੇ ਕਰਤਾ ਕਿ ਇਹ ਇੱਕ ਜਿਹੜੇ ਉਗਰਵਾਦ ਜਿਹੜਾ ਪੈਦਾ ਕਰਨ ਵਾਲਾ ਮੁਲਕ ਹੈ, ਔਰ ਇਹ ਆਪਸ ਵਿੱਚ ਦੀ ਇਹਨਾਂ ਦਾ ਕੋਈ ਤਾਲਮੇਲ ਨਹੀਂ, ਔਰ ਉਹ ਬੰਦਾ ਰਿਟਾਇਰਮੈਂਟ ਲੈਣ ਨੂੰ ਆਰਮੀ ਚੀਫ ਤਿਆਰ ਨਹੀਂ, ਕਿਉਂਕਿ ਉਹਨੂੰ ਪਤਾ ਕਿ ਮੈਂ ਗ੍ਰਿਫਤਾਰ ਹੋ ਜਾਣਾ, ਜੀ, ਤੇ ਜਾਂ ਮੈਨੂੰ ਦੇਸ਼ ਨਿਕਾਲਾ ਮਿਲਣਾ। ਜੀ। ਔਰ ਉਹ ਇਸ ਕੰਮ ਨੂੰ ਮੱਦੇ ਨਜ਼ਰ ਰੱਖਦੇ ਹੋਏ ਉਹ ਇਸ ਜੰਗ ਨੂੰ ਲੰਬੀ ਖਿੱਚ ਕੇ ਲੈ ਕੇ ਜਾਣਾ ਚਾਹੁੰਦਾ, ਜੀ, ਸਿਰਫ ਆਪਣੇ ਬਚਾਅ ਵਾਸਤੇ ਕਿ ਮੈਨੂੰ ਕਿਸੇ ਤਰੀਕੇ ਨਾਲ ਐਕਸਟੈਂਸ਼ਨ ਜਿਹੜੀ ਆ ਮਿਲਦੀ ਜਾਵੇ, ਮੇਰਾ ਬਚਾਅ ਹੁੰਦਾ ਜਾਵੇ।
ਮੇਰਾ ਬਚਾਅ।
ਜੀ। ਸੋ ਇਸ ਕਰਕੇ ਨਾ ਉਧਰ ਦੇ ਲੋਕ ਇਸ ਗੱਲ ਨਾਲ ਸਹਿਮਤ ਆ ਕਿ ਜੰਗ ਜਿਹੜੀ ਆ ਲੰਬੀ ਚੱਲੇ, ਕਿਉਂਕਿ ਉਹਨਾਂ ਦਾ ਬਹੁਤ ਨੁਕਸਾਨ ਹੋਇਆ। ਜਿੰਨੇ ਉਹਨਾਂ ਦੇ ਏਅਰ ਡਿਫੈਂਸ ਸੀ, ਉਹ ਬਰਬਾਦ ਕਰ ਦਿੱਤੇ ਗਏ, ਉਹਨਾਂ ਦੇ ਏਅਰਪੋਰਟ ਬਰਬਾਦ ਕਰ ਦਿੱਤੇ ਗਏ। ਉਹਨਾਂ ਦਾ ਪ੍ਰਾਈਮ ਮਿਨਿਸਟਰ ਕਹਿ ਰਿਹਾ, ਉਹਨਾਂ ਦੇ ਜਿੰਨੇ ਅਸਲੇ ਦੇ ਭੰਡਾਰ ਸਨ, ਉਹ ਨਸ਼ਟ ਕਰ ਦਿੱਤੇ ਗਏ।
ਮਿਨਿਸਟਰ ਆਪ ਕਹਿ
ਸਾਡੇ ਕੋਲ ਬਹੁਤ ਪਾਵਰ ਹੈ, ਸਾਡੇ ਕੋਲ ਇਸ ਟਾਈਮ ਸਾਡਾ ਮੁਲਕ ਜਿਹੜਾ ਵਾ, ਚਾਈਨਾ ਤੋਂ ਸਾਡੇ ਕਈ ਪੈਨਿਕ ਹੋਏ ਫਿਰਦੇ ਕਿ ਚਾਈਨਾ ਇਸ ਤਰ੍ਹਾਂ, ਚਾਈਨਾ ਉਸ ਤਰ੍ਹਾਂ। ਮੈਂ ਤੁਹਾਨੂੰ ਹੁਣ ਕਲੀਅਰ ਕਰਕੇ ਦੱਸਿਆ ਕਿ ਚਾਈਨਾ ਕੋਲ ਸਾਡੇ ਵਾਲੀ ਪਾਵਰ ਹੀ ਨਹੀਂ ਹੈ।
ਨਹੀਂ ਹੈਗੀ, ਬਿਲਕੁਲ ਜੀ, ਬਿਲਕੁਲ।
ਇਸ ਟਾਈਮ ਚਾਈਨਾ ਕੋਲ ਸਾਡੇ ਵਾਲਾ ਡਿਫੈਂਸ ਸਿਸਟਮ ਨਹੀਂ ਹੈਗਾ। ਜੀ। S-400 ਨਹੀਂ ਹੈਗਾ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਸਾਡੇ ਕੋਲ ਜਿਹੜਾ ਵਰਜ਼ਨ ਹੈ S-400, ਉਹ 2020 ਵਾਲਾ ਹੈ। ਜੀ। ਚਾਈਨਾ ਕੋਲ ਹੈਗਾ S-300, ਉਹ ਵਰਜ਼ਨ ਹੈਗਾ ਵਾ 2010 ਵਾਲਾ। ਜੀ। ਔਰ ਉਹ ਵੀ ਉਹਨਾਂ ਕੋਲ ਪਰਮਿਸ਼ਨ ਨਹੀਂ ਹੈਗੀ ਚਲਾਉਣ ਦੀ। ਉਹਦਾ ਵੀ ਇੱਕ ਕਾਰਨ ਹੈ ਕਿ 2004 ਦੇ ਵਿੱਚ ਇਹਨਾਂ ਨੇ ਅਪਲਾਈ ਕੀਤਾ ਸੀ ਆਪਣਾ MTCR ਜਿਹੜੀ ਦੀ ਮੈਂਬਰਸ਼ਿਪ, ਕਮੇਟੀ ਦੀ ਮੈਂਬਰਸ਼ਿਪ ਵਾਸਤੇ ਇਹਨਾਂ ਨੇ ਅਪਲਾਈ ਕੀਤਾ ਸੀ।
ਇੱਕ ਕਮੇਟੀ ਦੇ ਕੋਲ।
ਇਹਨਾਂ ਦੀ ਜਿਹੜੀ ਐਪਲੀਕੇਸ਼ਨ ਸੀ ਐਕਸੈਪਟ ਕਰ ਲਈ ਸੀ ਚਾਈਨਾ ਦੀ। ਇਹਨੇ ਬਾਅਦ ਦੇ ਵਿੱਚ ਜਿਹੜੀ ਮਿਜ਼ਾਈਲ ਟੈਕਨੋਲੋਜੀ ਸੀ, ਇਹਨੇ ਨਾਰਥ ਕੋਰੀਆ ਨਾਲ ਸ਼ੇਅਰ ਕਰਤੀ।
ਸ਼ੇਅਰ ਕਰ।
ਚਾਈਨਾ ਨੇ।
ਠੀਕ।
ਉਦੋਂ ਤੋਂ ਫਿਰ ਇਹਨਾਂ ਦੀ ਜਿਹੜੀ ਆ ਮੈਂਬਰਸ਼ਿਪ ਜਿਹੜੀ ਸੀ ਬਿਲਕੁਲ ਹੀ ਕੈਂਸਲ ਕਰਤੀ। ਹੁਣ ਜੇ ਅਗਰ ਆਏਗਾ ਚਾਈਨਾ, MTCR ਦੇ ਮੈਂਬਰਸ਼ਿਪ ਦੇ ਵਿੱਚ ਆਏਗਾ ਤੇ ਉਹ ਇੰਡੀਆ ਤੋਂ ਬਿਨਾਂ ਨਹੀਂ ਆ ਸਕਦਾ। ਜੀ। ਇੰਡੀਆ ਚਾਹਵੇਗਾ ਤੇ ਆ ਸਕਦਾ। ਇਸ ਕਰਕੇ ਚਾਈਨਾ ਕੋਲ ਵੀ ਕੋਈ ਡਰਨ ਦੀ ਕੋਈ ਜ਼ਿਆਦਾ ਲੋੜ ਨਹੀਂ ਹੈ। ਕਈ ਕਹਿੰਦੇ ਕਿ ਚਾਈਨਾ ਇਸ ਤਰ੍ਹਾਂ ਹੋ ਗਿਆ ਜੀ, ਉਂਝ ਹੋ ਗਿਆ, ਕੁਛ ਨਹੀਂ ਹੈਗਾ ਚਾਈਨਾ। ਇੰਡੀਆ ਦੇ ਮੁਕਾਬਲੇ ਚਾਈਨਾ ਕੁਛ ਵੀ ਨਹੀਂ ਹੈਗਾ। ਜੋ ਇਸ ਟਾਈਮ ਪਾਵਰ
ਭਾਰਤ ਦੇ ਕੋਲ,
ਭਾਰਤ ਦੇ ਕੋਲ ਹੈ, ਉਹ ਚਾਈਨਾ ਦੇ ਕੋਲ ਵੀ ਨਹੀਂ ਹੈਗੀ। ਜੀ। ਸੋ ਇਸ ਕਰਕੇ ਮੈਂ ਪਾਕਿਸਤਾਨ ਵਾਲਿਆਂ ਨੂੰ ਵੀ ਇਹ, ਮਤਲਬ ਕਿ ਤੁਹਾਡੇ ਮਾਧਿਅਮ ਦੇ ਨਾਲ ਮੈਸੇਜ ਦੇਣਾ ਚਾਹੁੰਦਾ ਬਈ ਸਾਡੇ ਤਾਂ ਇੱਥੇ ਇਸ ਜੰਗ ਨੂੰ ਇੰਜੋਏ ਕਰ ਰਹੇ ਆ।
ਇੰਜੋਏ।
ਚਾਹੇ ਉਹ ਸਾਡੇ ਸੋਲਜਰ ਨੇ, ਜੀ, ਚਾਹੇ ਸਾਡੇ ਆਮ ਜਨਤਾ।
ਆਮ ਲੋਕ ਨੇ।
ਸਿਰਫ ਇੱਕ ਛੋਟੀ ਜਿਹੀ ਪ੍ਰੋਬਲਮ ਹੈ ਕਿ ਜਿਹੜੀਆਂ ਸਾਡੀਆਂ ਪ੍ਰਸ਼ਾਸਨ ਦੀਆਂ ਹਦਾਇਤਾਂ ਮੁਤਾਬਕ ਰਾਤ ਨੂੰ ਏਸੀ ਨਹੀਂ ਚੱਲਦੇ, ਕਿਉਂਕਿ ਇਨਵਰਟਰ ਤੇ ਵੈਸੇ ਚੱਲਦੇ, ਪੱਖੇ ਪੁੱਖੇ ਤੇ ਚੱਲਦੇ ਆ, ਉਹ ਥੋੜ੍ਹੀ ਜਿਹੀ ਗਰਮੀ ਲੱਗਦੀ ਆ, ਬਾਕੀ ਸਾਰਾ ਇੰਜੋਇਮੈਂਟ ਜਿਹੜਾ, ਜੰਗ ਨੂੰ ਇੰਜੋਏ ਕਰ ਰਹੇ ਨੇ। ਜੀ। ਸੋ ਪਾਕਿਸਤਾਨ ਨੂੰ ਆਪਣੀ ਜਿਹੜੀਆਂ ਗਲਤ ਹਰਕਤਾਂ, ਇਹਨਾਂ ਤੋਂ ਬਾਜ਼ ਆਉਣਾ ਚਾਹੀਦਾ ਔਰ ਆਪਣਾ ਫਜ਼ੂਲ ਜਿਹੜਾ ਪੈਸਾ ਵੇਸਟ ਕਰ ਰਹੇ ਆ ਵੀ ਰਾਕਟ ਛੱਡ ਕੇ, ਮਿਜ਼ਾਈਲਾਂ ਛੱਡ ਕੇ, ਉਹ ਜਿਹੜੇ ਰਾਤ ਨੂੰ ਛੱਡਦੇ ਨੇ, ਉਹ ਸਾਡੇ ਇੰਡੀਆ ਦੇ, ਸਾਡੇ ਪੰਜਾਬ ਦੇ ਲੈਵਲ ਤੇ ਉਹ ਪਟਾਕੇ ਹੀ ਆ।
ਸੋ ਜਿਵੇਂ ਜਾਫਰ ਸਾਹਿਬ ਨੇ ਗੱਲ ਕੀਤੀ ਹੈ ਕਿ ਪੰਜਾਬੀ ਜਿਹੜੇ ਆ ਉਹ ਜੰਗ ਨੂੰ ਇੰਜੋਏ ਕਰਦੇ ਆ। ਸੋ ਜਾਫਰ ਸਾਹਿਬ, ਇੱਕ ਮੈਂ ਗੱਲ ਕਹਿਣੀ ਚਾਹੁੰਦਾ ਕਿ ਜੇਕਰ ਕੱਲ੍ਹ ਨੂੰ ਫੇਰ ਤੋਂ ਜੰਗ ਦੇ ਹਾਲਾਤ ਬਣਦੇ ਨੇ, ਕਿਉਂਕਿ ਪਹਿਲਾਂ ਤੁਸੀਂ ਤਾਂ ਇਸ ਵੇਲੇ ਵੀ ਜਿਹੜਾ ਪਿੰਡਾਂ ਵਿੱਚ ਜਾ ਕੇ ਆਮ ਲੋਕਾਂ ਦੀ ਸਾਰ ਲੈ ਰਹੇ ਹੋ, ਤਾਂ ਜੇਕਰ ਕੱਲ੍ਹ ਨੂੰ ਇਦਾਂ ਦੇ ਕੋਈ ਹਾਲਾਤ ਬਣਦੇ ਆ ਕਿ ਉਹ ਆਪਣੀਆਂ ਜਿਹੜੀਆਂ ਨਾਕਾਮ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਜੇ ਸਿੱਧੇ ਤੌਰ ਤੇ ਜੰਗ ਹੁੰਦੀ ਹੈ, ਤਾਂ ਕੀ ਤੁਹਾਡੀ ਤਿਆਰੀ ਹੈ ਆਮ ਲੋਕਾਂ ਦੇ, ਕਿਉਂਕਿ ਤੁਸੀਂ ਸਮਾਜ ਸੇਵਕ ਵੀ ਹੋ, ਇੱਕ ਪਾਰਟੀ ਦੇ ਪ੍ਰਵਕਤਾ ਵੀ ਹੋ, ਤਾਂ ਕੀ ਤੁਹਾਡੀਆਂ ਤਿਆਰੀਆਂ ਨੇ ਕਿ ਆਮ ਲੋਕਾਂ ਦੇ ਵਿੱਚ ਜਿਹੜਾ ਹੈ, ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਕੈਜੂਅਲਟੀ ਹੁੰਦੀ ਹੈ ਜਾਂ ਟ੍ਰੈਜਡੀਆਂ ਹੁੰਦੀਆਂ ਨੇ, ਤਾਂ ਕਿੱਦਾਂ ਤੁਸੀਂ ਉਹਨਾਂ ਨੂੰ ਇੱਕ ਆਪਣੀ ਜਿਹੜੀ ਵਿਉਂਤਬੰਦੀ ਬਣਾਈ ਹੈ?
ਦੇਖੀਏ, ਇਹ ਤਾਂ ਲਾਸਟ ਹੀ ਮੈਂ ਗੱਲ ਕਰਾਂਗਾ ਤੁਹਾਡੇ ਨਾਲ ਕਿ ਆਸਿਮ ਮੁਨੀਰ ਦੀ ਫਿਰ ਗ੍ਰਿਫਤਾਰੀ ਹੋਏਗੀ, ਚੀਫ ਦੀ, ਆਰਮੀ ਚੀਫ ਦੀ।
ਜੀ।
ਮੈਨੂੰ ਤਾਂ ਇਹੀ ਲੱਗ ਰਿਹਾ।
ਜੀ।
ਕਿਉਂਕਿ ਅਗਰ ਇੰਡੀਆ ਚਾਹੇ, ਇੰਡੀਆ ਇਸ ਟਾਈਮ ਪਾਕਿਸਤਾਨ ਦਾ ਵਾਕਿਆ ਹੀ ਵੱਡੇ ਭਰਾ ਦੀ ਭੂਮਿਕਾ ਨਿਭਾ ਰਿਹਾ।
ਜੀ।
ਜੋ ਇੰਡੀਆ ਕੋਲ, ਭਾਰਤ ਕੋਲ ਪਾਵਰ ਆ, ਅਗਰ ਪੰਜਾਬੀ ਦੇ ਵਿੱਚ ਉਹ ਸਿੱਧਾ ਹੋ ਜਾਵੇ,
ਜੀ।
ਤਾਂ ਮੈਨੂੰ ਨਹੀਂ ਲੱਗਦਾ ਅੱਧੇ ਘੰਟੇ ਦੇ ਵਿੱਚ ਪੂਰਾ ਪਾਕਿਸਤਾਨ ਖਤਮ ਕਰ ਸਕਦਾ।
ਜੀ, ਬਿਲਕੁਲ।
ਜੋ ਇਸ ਟਾਈਮ ਪਾਵਰ ਇੰਡੀਆ ਕੋਲ ਹੈ।
ਜੀ।
ਪਰ ਫਿਰ ਵੀ ਪਾਕਿਸਤਾਨ ਦਾ ਲਿਹਾਜ਼ ਕਰ ਰਿਹਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਆਸਿਮ ਮੁਨੀਰ ਜੀ ਨੂੰ ਦੱਸਣਾ ਚਾਹੁੰਦਾ, ਆਸਿਮ ਮੁਨੀਰ ਜੀ, ਬੰਦੇ ਬਣੋ।
ਜੀ।
ਜੀਓ ਤੇ ਜੀਉਣ ਦੇ ਫਲਸਫੇ ਦੇ ਉੱਪਰ ਚੱਲੋ। ਤੁਹਾਡੇ ਕੋਲ ਕੁਝ ਨਹੀਂ ਹੈ, ਭਾਰਤ ਨੂੰ ਕੁਝ ਨਹੀਂ ਤੁਸੀਂ ਕਰ ਸਕਦੇ। ਭਾਰਤ ਇਸ ਟਾਈਮ ਬਹੁਤ ਵੱਡੀ ਪਾਵਰ ਬਣ ਚੁੱਕਾ। 65 ਦਾ ਯਾਦ ਕਰ ਲਓ, ਕਾਰਗਿਲ ਯਾਦ ਕਰ ਲਓ, 71 ਯਾਦ ਕਰ ਲਓ। 71 ਦੇ ਵਿੱਚ ਤਾਂ ਸਾਡੇ ਸਵਰਗੀਆ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਜੀ ਨੇ ਦੋ ਟੁਕੜੇ ਕਰਤੇ ਸੀ।
ਜੀ।
ਤੇ ਇਹ ਨਾ ਹੋਵੇ ਕਿ ਤੁਸੀਂ ਇੱਕ ਟੁਕੜਾ ਹੋਰ ਫਿਰ ਦੁਬਾਰਾ ਪਾਕਿਸਤਾਨ ਦਾ ਕਰਾ ਲਓ। ਇਸ ਕਰਕੇ ਜੰਗਬੰਦੀ ਦੀ ਉਲੰਘਣਾ ਜਿਹੜੀ ਆ ਬੰਦ ਕਰੋ, ਸੀਜ਼ਫਾਇਰ ਦੀ ਉਲੰਘਣਾ ਜਿਹੜੀ ਆ ਬੰਦ ਕਰੋ ਜੀ।
ਸੋ ਇਹ ਨੇ ਸਾਡੇ ਨਾਲ ਸੋਨੂੰ ਜਾਫਰ ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਸਾਡੇ ਨਾਲ ਕਿ ਜੋ ਇਹ ਜੰਗੀ ਹਾਲਾਤ ਨੇ, ਜੋ ਇਹ ਸੀਜ਼ਫਾਇਰ ਦੀ ਪਾਕਿਸਤਾਨ ਬਾਰ-ਬਾਰ ਉਲੰਘਣਾ ਕਰ ਰਿਹਾ ਹੈ, ਔਰ ਖਾਸ ਕਰਕੇ ਜਿਹੜੀ ਜਾਫਰ ਸਾਹਿਬ ਦੇ ਰਾਹੀਂ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਵੀ ਪਤਾ ਲੱਗਾ ਹੈ ਕਿ ਜਿਹੜੀ ਉਹ ਪਰਮਿਸ਼ਨ ਹੈ ਜਿਹੜੀ S-400 ਦੀ, ਉਹ ਸਿਰਫ ਭਾਰਤ ਦੇ ਕੋਲ ਹੈ। ਔਰ ਜਾਂ ਚਾਈਨਾ ਦੀ ਗੱਲ ਕਰੀਏ ਜਾਂ ਪਾਕਿਸਤਾਨ ਦੀ ਗੱਲ ਕਰੀਏ ਤਾਂ ਉਹਨਾਂ ਕੋਲ ਇਹ ਪਰਮਿਸ਼ਨਾਂ ਵੀ ਨਹੀਂ ਆ। ਆਖਿਰ ਦੇ ਵਿੱਚ ਮੇਰਾ ਇੱਕ ਸਵਾਲ ਸਿਰਫ ਮੈਂ, ਸਵਾਲ ਵੀ ਹੈ ਔਰ ਇੱਕ ਬੇਨਤੀ ਵੀ ਹੈ ਕਿ ਜਿਹੜੇ ਸਾਡੇ ਸੈਨਿਕ ਨੇ, ਜਿਹੜੇ ਸਾਡੇ ਭਾਰਤ ਦੇ ਜਿਹੜੇ ਜਲ ਸੈਨਾ ਹੈ, ਥਲ ਸੈਨਾ ਹੈ, ਵਾਯੂ ਸੈਨਾ ਹੈ, ਉਹਨਾਂ ਦੇ ਉੱਤੇ ਸਾਨੂੰ ਗਰਵ ਹੈ। ਔਰ ਕਿਤੇ ਨਾ ਕਿਤੇ ਜਾਫਰ ਸਾਹਿਬ, ਇਹ 2025 ਦਾ ਜਿਹੜਾ ਭਾਰਤੀ ਸੈਨਿਕ ਹੈ, ਬੜਾ ਜਿਹੜਾ ਐਡਵਾਂਸ ਹੋ ਚੁੱਕਾ ਹੈ। ਤੇ ਪੰਜਾਬ ਦੀ ਜਨਤਾ ਤੇ ਭਾਰਤ ਦੀ ਜਨਤਾ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਜੇ ਸਾਡੇ ਬੱਚੇ, ਸਾਡੇ ਨੌਜਵਾਨ ਸਾਥੀ ਸਰਹੱਦ ਦੇ ਉੱਪਰ ਬੈਠੇ ਨੇ ਤੇ ਅਸੀਂ ਚੈਨ ਦੀ ਨੀਂਦ ਸੁੱਤੇ ਪਏ।
ਜੀ, ਬਿਲਕੁਲ।
ਔਰ ਉਹ ਲੋਕ ਨੇ ਜਿਹੜੇ ਮੁਲਕ ਦੇ ਵਿੱਚ ਸ਼ਾਂਤੀ ਨਹੀਂ ਰਹਿਣ ਦੇਣਾ ਚਾਹੁੰਦੇ, ਸਾਡੇ ਮੁਲਕ ਨੂੰ ਖੁਸ਼ਹਾਲ ਨਹੀਂ ਉਹ ਦੇਖਣਾ ਚਾਹੁੰਦੇ। ਸੋ ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਪੰਜਾਬ ਦੇ ਖਾਸ ਕਰਕੇ ਗੱਭਰੂ, ਸਾਡੇ ਨੌਜਵਾਨ, ਮੇਰੇ ਪਰਿਵਾਰ ਦਾ ਮੈਂਬਰ ਇੱਕ ਸਾਡਾ ਆਰਮੀ ਦੇ ਵਿੱਚ ਹੈ, ਬਾਰਡਰ ਤੇ ਖੜਾ ਹੈ।
ਜੀ।
ਸੋ ਅੱਜ ਹਰ ਇੱਕ ਪੰਜਾਬੀ ਦੇ ਡੌਲੇ ਜਿਹੜੇ ਨੇ ਫੁਰਕ ਰਹੇ ਨੇ ਕਿ ਅੱਜ
ਜੀ।
ਜੇ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਹਰ ਇੱਕ ਪੰਜਾਬੀ, ਹਰ ਇੱਕ ਭਾਰਤ ਦਾ ਨਾਗਰਿਕ ਜਿਹੜਾ ਆਰਮੀ ਦੇ ਨਾਲ ਮੋਢੇ ਨਾਲ ਮੋਢੇ ਜੋੜ ਕੇ ਖੜਾ ਹੈ ਔਰ ਮੈਦਾਨ ਵਿੱਚ ਆਉਣ ਨੂੰ ਤਿਆਰ ਹੈ।
ਨਹੀਂ ਹੁੰਦਾ। ਜੀ ਬਿਲਕੁਲ।
ਸੋ ਮੈਂ ਲਾਸਟ ਤੇ ਇਹੀ ਕਹਾਂਗਾ, ਸਾਨੂੰ ਗਰਵ ਹੈ ਸਾਡੀ ਆਰਮੀ ਦੇ ਉੱਪਰ, ਸਾਡੀਆਂ ਤਿੰਨੇ ਫੋਰਸਸ ਦੇ ਉੱਪਰ। ਔਰ ਅੱਜ ਹਰ ਪੰਜਾਬ ਦਾ ਬਾਸ਼ਿੰਦਾ ਜਿਹਦੇ ਡੌਲੇ ਫੁਰਕ ਰਹੇ ਨੇ, ਅਗਰ ਮੌਕਾ ਮਿਲੇ ਤੇ ਆਰਮੀ ਦੇ ਨਾਲ ਚਟਾਨ ਵਾਂਗੂ ਹਿੱਕ ਡਾਹ ਕੇ ਖੜਾ। ਅਸੀਂ ਬਾਰਡਰ ਦੇ ਰਹਿਣ ਵਾਲੇ ਹਾਂ। ਔਰ ਸਾਡੀ ਇੰਡੀਅਨ ਆਰਮੀ ਜਿੰਦਾਬਾਦ, ਸਾਡੀਆਂ ਤਿੰਨੇ ਫੋਰਸਸ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਜੈ ਹਿੰਦ।
ਬਹੁਤ ਬਹੁਤ ਧੰਨਵਾਦ ਜਾਫਰ ਸਾਹਿਬ ਤੁਹਾਡਾ। ਔਰ ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਆਪਣੀ ਭਾਰਤੀ ਸੈਨਾ ਦਾ ਜਿਹੜਾ ਹੈ ਉਹ ਮਨੋਬਲ ਵਧਾਓ, ਆਪਣੀ ਭਾਰਤੀ ਸੈਨਾ ਤੇ ਗਰਵ ਕਰੋ, ਕਿਉਂਕਿ ਅੱਜ ਅਸੀਂ ਮਹਿਫੂਜ਼ ਹਾਂ ਤਾਂ ਆਪਣੀ ਭਾਰਤੀ ਸੈਨਾ ਦੇ ਕਾਰਨ ਆ। ਸੋ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ, ਤੁਸੀਂ ਦੇਖ ਰਹੇ ਹੋ Yuvraj Bharat news. ਧੰਨਵਾਦ।